ਵੀ ਇਹ ਪਹਿਲੀ ਐਸਾ ਪ੍ਰੋਜੈਕਟ ਹੋਣਾ ਕਿ ਇੱਕ ਸੌ ਪੱਚੀ ਕਰੋੜ ਰੁਪਇਆ ਖੂਹ ਖਾਤੇ ਦੇ ਵਿੱਚ ਪਾ ਦਿੱਤਾ ਗਿਆ, ਕਿਉਂਕਿ ਇਹ ਇੱਕ ਸੌ ਪੱਚੀ ਕਰੋੜ ਦੇ ਸੜਕ ਛੋਟੀ ਕਰ ਦਿੱਤੀ ਗਈ, ਫੁੱਟਪਾਥ ਜਿਹੜੇ ਆ ਉਹ ਵੱਡੇ ਕਰ ਦਿੱਤੇ ਗਏ। ਦੋ ਐਮਪੀ ਦੋ ਐਮਪੀ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਇੱਥੇ ਅੰਮ੍ਰਿਤਸਰ ਦੇ, ਇੱਕ ਤਾਂ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਐਮਪੀ ਨੇ ਲੋਕ ਸਭਾ ਅੰਮ੍ਰਿਤਸਰ ਹਲਕੇ ਤੋਂ, ਉਹਨਾਂ ਨੇ ਸ਼ਿਕਾਇਤ ਕੀਤੀ ਵੀ ਇਹਦੇ 'ਚ ਬਹੁਤ ਵੱਡਾ ਘਟਾਲਾ ਹੈ। ਪ੍ਰਦੇਸ਼ ਅਧਿਅਕਸ਼ ਰਹਿ ਚੁੱਕੇ ਨੇ ਬੀਜੇਪੀ ਦੇ ਸ਼ਵੇਤ ਮਲਿਕ, ਉਹਨਾਂ ਵੱਲੋਂ ਰਾਮ ਮੇਘਵਾਲ ਨੇ ਜਿਹੜੇ ਸੈਂਟਰਲ ਮਿਨਿਸਟਰ ਨੇ, ਉਹਨਾਂ ਦੇ ਥਰੂ ਕਿ ਇੱਥੇ ਸਮਾਰਟ ਸਿਟੀ ਦੇ ਪ੍ਰੋਜੈਕਟ ਜਿਹੜੇ ਉਹਦੇ 'ਚ ਬਹੁਤ ਵੱਡੀ ਧਾਂਦਲੀ ਹੋਈ ਹੈ। ਠੀਕ ਜਿਹੜੀ ਧਾਂਦਲੀ ਅੰਮ੍ਰਿਤਸਰ ਦੇ ਵਿੱਚ ਵੀ ਹੋਈ ਹੈ, ਠੇਕੇਦਾਰ ਅਫਸਰ ਸਭ ਮਿਲੇ ਹੋਏ ਨੇ ਜਿਹੜੇ ਕਿ ਅੰਡਰਗਰਾਉਂਡ ਸੀਵਰੇਜ ਦੀਆਂ ਪਾਈਪਾਂ ਪਈਆਂ, ਉਹਨਾਂ ਸੀਵਰੇਜ ਦੀਆਂ ਪਾਈਪਾਂ ਨੂੰ ਕੌਣ ਜਾਂਚੇਗਾ ਕਿ ਕੌਣ ਕੀ ਵਾਕਈ ਇਹ ਸੀਵਰੇਜ ਦੀਆਂ ਪਾਈਪਾਂ ਮਾਪਦੰਡ ਦੇ ਅਨੁਸਾਰ ਪਈਆਂ? ਪਰ ਕੋਈ ਸ਼ਿਕਾਇਤਾਂ ਦਾ ਅਸਰ ਨਹੀਂ। ਕਹਿ ਲੋ ਕਿ ਚੋਰ ਕੁੱਤੀ ਸਭ ਰਲੇ ਨੇ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਜਿਹੜੀਆਂ ਤੇ ਟੈਲਾਂ ਲੱਗੀਆਂ, ਉਹ ਕਿਹੜੀ ਲੈਬੋਰਟਰੀ ਚੋਂ ਚੈੱਕ ਕਰਾਈਆਂ ਗਈਆਂ? ਅੰਮ੍ਰਿਤਸਰ ਵੀ ਲੈਬੋਰਟਰੀ ਹੈ, ਖਾਲਸਾ ਕਾਲਜ ਰਣਜੀਤ ਐਵਨਿਊ, ਥਾਪੜ ਵੀ ਹੈਗੀ ਹੈ ਇਲੈਕਟ੍ਰੀਕਲ, ਜਿਹੜੀ ਜਿਹੜੀ ਇਹਨੂੰ ਜਾਂਚ ਕਰਦੀ ਹੈ ਟੈਲਾਂ ਨੂੰ। ਆਈਐਸਆਈ ਟੈਲਾਂ ਹੈਗੀਆਂ ਕਿ ਨਹੀਂ ਹੈਗੀਆਂ? ਕੁਝ ਜਗ੍ਹਾ ਤੇ ਆਈਐਸਆਈ ਟੈਲਾਂ ਹੈਗੀਆਂ, ਪਰ ਇਹਨਾਂ ਟੈਲਾਂ ਪਾਸ ਹੀ ਨਹੀਂ ਕਰਾਈਆਂ, ਆਈਐਸਆਈ ਪਾਸ ਨਹੀਂ। ਸਾਡੇ ਲੀਡਰਾਂ ਦੇ ਢਿੱਡ ਏਡੇ ਵੱਡੇ ਹੋ ਗਏ ਆ, ਸਾਡੇ ਅਫਸਰਾਂ ਦੇ ਢਿੱਡ ਏਡੇ ਵੱਡੇ ਹੋ ਗਏ ਆ, ਜਿਹੜੇ ਇੱਥੋਂ ਦੇ ਠੇਕੇਦਾਰ ਆ, ਜਿਹੜੇ ਭ੍ਰਸ਼ਟਾਚਾਰੀ ਨੇ, ਉਹਨਾਂ ਦੇ ਢਿੱਡ ਏਡੇ ਵੱਡੇ ਹੋ ਗਏ ਆ।
ਅੰਮ੍ਰਿਤਸਰ ਦੇ ਵਿੱਚ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਇੱਕ ਹਜ਼ਾਰ ਕਰੋੜ ਦੇ ਕੰਮ ਜਿਹੜੇ ਹੋ ਰਹੇ ਨੇ। ਅਸੀਂ ਖੜੇ ਹਾਂ ਲੋਹਗੜ੍ਹ ਚੌਂਕ ਦੇ ਵਿੱਚ, ਜਿੱਥੇ ਕਿ ਇੱਕ ਸੌ ਪੱਚੀ ਕਰੋੜ ਰੁਪਏ ਦੇ ਨਾਲ ਆਊਟਰ ਸਰਕੂਲਰ ਰੋਡ ਬਣਨੀ ਸੀ। ਮੈਂ ਦਿਖਾਵਾਂਗਾ ਤੁਹਾਨੂੰ, ਮੇਰੇ ਪਿੱਛੇ ਇੱਕ ਸਿੱਲ ਲੱਗੀ ਹੋਈ ਹੈ। ਉਹ ਕੈਪਟਨ ਅਮਰਿੰਦਰ ਸਿੰਘ ਉਦੋਂ ਮੁੱਖ ਮੰਤਰੀ ਸਨ ਪੰਜਾਬ ਦੇ, ਓਮ ਪ੍ਰਕਾਸ਼ ਸੋਨੀ ਕੈਬਨਿਟ ਮੰਤਰੀ ਸਨ ਪੰਜਾਬ ਦੇ, ਇੰਦਰਬੀਰ ਸਿੰਘ ਬੁਲਾਰੀਆ ਐਮਐਲਏ ਸਨ ਤੇ ਕਰਮਜੀਤ ਸਿੰਘ ਰਿੰਟੂ ਮੇਅਰ ਸਨ। ਇੱਕ ਸੌ ਪੱਚੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਨ ਵਾਲੀ ਆਊਟਰ ਸਰਕੂਲਰ ਰੋਡ ਦਾ ਉਦਘਾਟਨ ਅਠਾਰਾਂ ਨੌ ਦੋ ਹਜ਼ਾਰ ਵੀਹ ਨੂੰ ਆਪਣੇ ਕਰ ਕਮਲਾਂ ਦੇ ਨਾਲ ਕੀਤਾ ਗਿਆ। ਇਹ ਤੁਸੀਂ ਦੇਖੋ, ਇਹ ਇਹ ਪੂਰਾ ਪ੍ਰੋਜੈਕਟ ਜਿਹੜਾ, ਇਹ ਪ੍ਰੋਜੈਕਟ ਜਿਹੜਾ ਇੱਕ ਸੌ ਪੱਚੀ ਕਰੋੜ ਰੁਪਏ ਦਾ ਪ੍ਰੋਜੈਕਟ ਹੈਗਾ। ਇੱਥੇ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਇੱਥੇ ਸਾਈਕਲ ਟਰੈਕ ਵੀ ਬਣਨਾ ਸੀਗਾ। ਇੱਕ ਪ੍ਰੋਜੈਕਟ ਇਹ ਸੀਗਾ ਵੀ ਸਾਰੀਆਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਇਹ ਅੰਡਰਗਰਾਉਂਡ ਹੋਣੀ ਹੈ, ਸਾਈਕਲ ਟਰੈਕ ਨਾ ਬਣਿਆ ਨਾ। ਦੇਖੋ ਤੁਸੀਂ, ਇਹ ਇਹ ਵੀ ਪ੍ਰੋਜੈਕਟ ਸੀਗਾ ਉਦੋਂ ਕਿ ਜਿਹੜੇ ਇਧਰਲੇ ਪਾਸੇ ਦਰਵਾਜ਼ੇ ਨੇ, ਉਹ ਦਰਵਾਜ਼ੇ ਬੰਦ ਕਰਨ ਦੀ ਗੱਲ ਵੀ ਕੀਤੀ ਗਈ ਸੀਗੀ। ਪਰ ਤੁਸੀਂ ਦੇਖ ਸਕਦੇ ਹੋ ਵੀ ਇਹ ਪਹਿਲੀ ਐਸਾ ਪ੍ਰੋਜੈਕਟ ਹੋਣਾ ਕਿ ਇੱਕ ਸੌ ਪੱਚੀ ਕਰੋੜ ਰੁਪਇਆ ਖੂਹ ਖਾਤੇ ਦੇ ਵਿੱਚ ਪਾ ਦਿੱਤਾ ਗਿਆ, ਕਿਉਂਕਿ ਇਹ ਇੱਕ ਸੌ ਪੱਚੀ ਕਰੋੜ ਦੇ ਸੜਕ ਛੋਟੀ ਕਰ ਦਿੱਤੀ ਗਈ, ਫੁੱਟਪਾਥ ਜਿਹੜੇ ਆ ਉਹ ਵੱਡੇ ਕਰ ਦਿੱਤੇ ਗਏ, ਸਾਈਕਲ ਟਰੈਕ ਉਹ ਨਹੀਂ ਬਣਿਆ, ਬੱਤੀ ਦੀਆਂ ਤਾਰਾਂ ਉਹ ਅੰਡਰਗਰਾਉਂਡ ਨਹੀਂ ਹੋਈਆਂ। ਦੋ ਐਮਪੀ ਦੋ ਐਮਪੀ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਇੱਥੇ ਅੰਮ੍ਰਿਤਸਰ ਦੇ, ਇੱਕ ਤਾਂ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਐਮਪੀ ਨੇ ਲੋਕ ਸਭਾ ਅੰਮ੍ਰਿਤਸਰ ਹਲਕੇ ਤੋਂ, ਉਹਨਾਂ ਨੇ ਸ਼ਿਕਾਇਤ ਕੀਤੀ ਵੀ ਇਹਦੇ 'ਚ ਬਹੁਤ ਵੱਡਾ ਘਟਾਲਾ ਹੈ। ਦੂਜੀ ਸ਼ਿਕਾਇਤ ਕੀਤੀ ਗਈ ਹੈ ਦੂਜੀ ਸ਼ਿਕਾਇਤ ਕੀਤੀ ਗਈ ਹੈ ਜਿਹੜੇ ਰਾਜ ਸਭਾ ਦੇ ਸਾਬਕਾ ਐਮਪੀ ਰਹਿ ਚੁੱਕੇ ਨੇ ਤੇ ਪ੍ਰਦੇਸ਼ ਅਧਿਅਕਸ਼ ਰਹਿ ਚੁੱਕੇ ਨੇ ਬੀਜੇਪੀ ਦੇ ਸ਼ਵੇਤ ਮਲਿਕ, ਉਹਨਾਂ ਵੱਲੋਂ ਸ਼ਿਕਾਇਤਾਂ ਦੋਵਾਂ ਨੇ ਕੀਤੀਆਂ ਗਈਆਂ। ਮੇਰੀ ਗੱਲ ਹੁੰਦੀ ਹੈ ਗੁਰਜੀਤ ਸਿੰਘ ਔਜਲਾ ਦੇ ਨਾਲ ਕਿ ਕਿਸ ਤਰ੍ਹਾਂ ਉਹਨਾਂ ਦਾ ਕਹਿਣਾ ਹੈ ਕਿ ਦਿਸ਼ਾ ਦੀ ਮੀਟਿੰਗ ਜਦੋਂ ਹੁੰਦੀ ਸੀਗੀ, ਦਿਸ਼ਾ ਦੀ ਮੀਟਿੰਗ ਹੁੰਦੀ ਸੀਗੀ, ਡਿਪਟੀ ਕਮਿਸ਼ਨਰ ਦੀ ਵੀ ਉਹਦੇ 'ਚ ਮੌਜੂਦ ਹੁੰਦੇ ਸਨ ਤੇ ਨਗਰ ਨਿਗਮ ਦੇ ਅਧਿਕਾਰੀ ਵੀ ਉਹਦੇ ਵਿੱਚ ਮੌਜੂਦ ਹੁੰਦੇ ਸਨ। ਕਈ ਵਾਰੀ ਉਹਨਾਂ ਨੇ ਮੁੱਦਾ ਚੁੱਕਿਆ ਕਿ ਇਸ ਜਿਹੜਾ ਪ੍ਰੋਜੈਕਟ ਇੱਕ ਸੌ ਪੰਜੀ ਕਰੋੜ ਰੁਪਏ ਦਾ ਹੈਗਾ, ਉਹਦੇ ਵਿੱਚ ਬਹੁਤ ਸਾਰੀ ਗੜਬੜੀਆਂ ਹੋਈਆਂ, ਪਰ ਜਿਹੜੇ ਅਫਸਰ ਨੇ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਪਿਆ। ਇੱਕ ਸੌ ਪੰਜੀ ਪੂਰੇ ਸ਼ਹਿਰ ਦਾ ਜਿਹੜਾ ਕੰਮ ਇੱਕ ਹਜ਼ਾਰ ਕਰੋੜ ਦੇ ਨਾਲ ਹੋਣਾ। ਤੁਹਾਨੂੰ ਮੈਂ ਯਾਦ ਕਰਾ ਦਿਆਂ, ਜਲੰਧਰ ਦੇ ਵਿੱਚ ਹੀ ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਕੰਮ ਹੋ ਰਹੇ ਨੇ। ਉੱਥੋਂ ਦੇ ਲੋਕਲ ਜਿਹੜੇ ਆ ਲੀਡਰਸ਼ਿਪ ਹੈ ਬੀਜੇਪੀ ਦੀ, ਉਹਨਾਂ ਨੇ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੂੰ ਲਿਖਿਆ, ਥਰੂ ਲਿਖਿਆ ਉਹਨਾਂ ਨੇ ਅਰਜੁਨ ਰਾਮ ਮੇਘਵਾਲ ਨੇ, ਜਿਹੜੇ ਸੈਂਟਰਲ ਮਿਨਿਸਟਰ ਨੇ, ਉਹਨਾਂ ਦੇ ਥਰੂ ਕਿ ਇੱਥੇ ਸਮਾਰਟ ਸਿਟੀ ਦੇ ਪ੍ਰੋਜੈਕਟ ਜਿਹੜੇ ਉਹਦੇ 'ਚ ਬਹੁਤ ਵੱਡੀ ਧਾਂਦਲੀ ਹੋਈ ਹੈ। ਠੀਕ ਜਿਹੜੀ ਧਾਂਦਲੀ ਅੰਮ੍ਰਿਤਸਰ ਦੇ ਵਿੱਚ ਵੀ ਹੋਈ ਹੈ, ਠੇਕੇਦਾਰ, ਅਫਸਰ ਸਭ ਮਿਲੇ ਹੋਏ ਨੇ। ਇਹਦੀ ਸ਼ਿਕਾਇਤ ਜਿਹੜੀ ਹੈ ਹਰਦੀਪ ਹਰਦੀਪ ਸਿੰਘ ਪੁਰੀ ਤੱਕ ਪਹੁੰਚੀ ਹੈ। ਸਾਰੀ ਜਿਹੜੇ ਸਾਂਸਦ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਨਾਲ ਗੱਲ ਹੁੰਦੀ ਹੈ। ਫਿਰ ਗੱਲ ਹੁੰਦੀ ਹੈ ਸ਼ਵੇਤ ਮਲਿਕ ਦੇ ਨਾਲ, ਜਿਹੜੇ ਕਿ ਅੰਮ੍ਰਿਤਸਰ ਦੇ ਮੇਅਰ ਵੀ ਰਹਿ ਚੁੱਕੇ ਨੇ ਤੇ ਐਮਪੀ ਵੀ ਰਹਿ ਚੁੱਕੇ ਨੇ, ਰਾਜ ਸਭਾ ਮੈਂਬਰ ਰਹਿ ਚੁੱਕੇ ਨੇ ਤੇ ਬੀਜੇਪੀ ਦੇ ਪ੍ਰਦੇਸ਼ ਅਧਿਅਕਸ਼ ਵੀ ਰਹਿ ਚੁੱਕੇ ਨੇ। ਦੋਨਾਂ ਲੀਡਰਾਂ ਨੇ ਕੇਂਦਰੀ ਮੰਤਰੀ ਹਰਦੀਪ ਪੁਰੀ ਨਾਲ ਗੱਲ ਕੀਤੀ ਹੈ ਕਿ ਇਹ ਜਿਹੜਾ ਪ੍ਰੋਜੈਕਟ ਹੈ, ਉਸ ਪ੍ਰੋਜੈਕਟ ਦੇ ਵਿੱਚ ਬਹੁਤ ਸਾਰੀ ਧਾਂਦਲੀ ਹੈ। ਤੇ ਹੁਣ ਜਿਹੜੀ ਹੈ ਲੋਕਲ ਜਿਹੜੇ ਜਿਹੜੇ ਕਈ ਮੁੱਦੇ ਚੁੱਕਣ ਵਾਲੇ ਨੇ, ਜਾਗਦਾ ਜ਼ਮੀਰ ਵਾਲੇ ਜਿਹੜੇ ਸੁਭਾਸ਼ ਸਹਿਗਲ, ਉਹਨਾਂ ਨੇ ਵੀ ਇਹ ਮੁੱਦੇ ਚੁੱਕੇ ਨੇ। ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਉੱਚੇ ਉੱਚੇ ਟਰੰਚ ਬਣਾ ਦਿੱਤੇ ਗਏ। ਹੋਇਆ ਕੀ, ਮੈਂ ਕੈਮਰਾਮੈਨ ਨੂੰ ਕਹੂੰਗਾ ਤੁਹਾਨੂੰ ਅੱਗੇ ਤੱਕ ਦਿਖਾਵਾਂਗੇ ਕਿ ਫੁੱਟਪਾਥ ਦੇ ਉੱਤੇ ਕਿਸ ਤਰ੍ਹਾਂ ਗੱਡੀਆਂ ਲੱਗੀਆਂ ਹੋਈਆਂ, ਜਦ ਕਿ ਸੜਕ ਜਿਹੜੀ ਹੈ ਨਾ ਤਾਂ ਟ੍ਰੈਫਿਕ ਜਿਹੜੀ ਹੈ ਉਹਦਾ ਠੀਕ ਤਰ੍ਹਾਂ ਦਾ ਕੋਈ ਨਿਪਟਾਰਾ ਹੋਇਆ, ਹਜੇ ਵੀ ਇੱਥੇ ਜਾਮ ਲੱਗਦੇ ਨੇ। ਆਹ ਜਿਹੜਾ ਫੁੱਟਪਾਥ ਤੁਸੀਂ ਇਹ ਦੇਖ ਰਹੇ ਹੋ ਸੈਂਟਰ ਦੇ ਵਿੱਚ, ਇਹ ਪੁਰਾਣਾ ਹੀ ਫੁੱਟਪਾਥ ਦੱਸਿਆ ਜਾ ਰਿਹਾ ਹੈ। ਤੇ ਪੈਸੇ ਦੂਸਰੀ ਗੱਲ ਜਿਹੜੀ ਹੋਰ, ਜਿਹੜੇ ਕਿ ਅੰਡਰਗਰਾਉਂਡ ਸੀਵਰੇਜ ਦੀਆਂ ਪਾਈਪਾਂ ਪਈਆਂ, ਉਹਨਾਂ ਸੀਵਰੇਜ ਦੀਆਂ ਪਾਈਪਾਂ ਨੂੰ ਕੌਣ ਜਾਂਚੇਗਾ ਕਿ ਕੌਣ ਕੀ ਵਾਕਈ ਇਹ ਸੀਵਰੇਜ ਦੀਆਂ ਪਾਈਪਾਂ ਮਾਪਦੰਡ ਦੇ ਅਨੁਸਾਰ ਪਈਆਂ ਕਿ ਨਹੀਂ ਪਈਆਂ? ਇਹ ਬਹੁਤ ਵੱਡਾ ਇਹਦੇ 'ਚ ਘਪਲਾ ਹੋਇਆ, ਇੱਕ ਹਜ਼ਾਰ ਕਰੋੜ। ਮੈਨੂੰ ਤਾਂ ਇਹ ਗੱਲ ਯਾਦ ਆਉਂਦੀ ਹੈ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸਨ ਰਾਜੀਵ ਗਾਂਧੀ ਦੀ, ਉਹ ਕਹਿੰਦੇ ਸਨ ਉੱਤੋਂ ਮੈਂ ਇੱਕ ਰੁਪਿਆ ਭੇਜਦਾ, ਸੌ ਰੁਪਿਆ ਭੇਜਦਾ ਤੇ ਥੱਲੇ ਪਹੁੰਚਦੇ ਨੇ ਸਿਰਫ ਪੰਦਰਾਂ ਪੈਸੇ। ਅੱਜ ਵੀ ਉਹੀ ਖੇਡ ਚੱਲ ਰਿਹਾ। ਕਿਸ ਤਰ੍ਹਾਂ ਹੁਣ ਮੈਂ ਗੱਲਬਾਤ ਕਰਾਂਗਾ, ਮੇਰੇ ਨਾਲ ਨੇ ਸੁਭਾਸ਼ ਸਹਿਗਲ ਸੇਵਾਦਾਰ, ਜਿਨ੍ਹਾਂ ਨੂੰ ਜਾਗਦਾ ਜ਼ਮੀਰ ਦੇ ਐਨਜੀਓ ਨੇ। ਇਹਨਾਂ ਨੇ ਬਹੁਤ ਸਾਰੀਆਂ ਸ਼ਿਕਾਇਤਾਂ ਕੀਤੀਆਂ ਪਰ ਕੋਈ ਸ਼ਿਕਾਇਤਾਂ ਦਾ ਅਸਰ ਨਹੀਂ। ਕਹਿ ਲੋ ਕਿ ਚੋਰ ਕੁੱਤੀ ਸਭ ਰਲੇ ਨੇ ਬਈ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਮੇਰੇ ਨਾਲ ਨੇ ਸੁਭਾਸ਼ ਸਹਿਗਲ ਜਾਗਦਾ ਜ਼ਮੀਰ ਦੇ। ਸੁਭਾਸ਼ ਜੀ, ਤੁਸੀਂ ਇਹ ਦੱਸੋ, ਸ਼ਿਕਾਇਤਾਂ ਕਰ ਕਰ ਤੁਸੀਂ ਕੀਤੀਆਂ, ਕੀ ਤੁਹਾਡੀ ਸ਼ਿਕਾਇਤਾਂ ਦਾ ਕੋਈ ਅਸਰ ਹੋਇਆ?
ਇਹ ਮੁੱਦਾ ਅਸੀਂ ਛੇ ਦਸ ਦੋ ਹਜ਼ਾਰ ਤੇਈ ਨੂੰ ਇੱਕ ਕਾਰਪੋਰੇਸ਼ਨ ਕਮਿਸ਼ਨਰ ਤੇ ਜਿਹੜੇ ਇੱਥੋਂ ਦੇ ਇੰਚਾਰਜ ਸੀ, ਜਿਹੜੇ ਸਮਾਰਟ ਸਿਟੀ ਦੇ ਇੰਚਾਰਜ ਸੀ, ਐਸਸੀ ਸੰਦੀਪ ਸਿੰਘ ਨੂੰ ਇੱਕ ਅਸੀਂ ਕੰਪਲੇਂਟ ਕੀਤੀ ਸੀ ਛੇ ਦਸ ਦੋ ਹਜ਼ਾਰ ਤੇਈ ਨੂੰ। ਅੱਜ ਲਗਭਗ ਪੰਜਵਾਂ ਮਹੀਨਾ ਸ਼ੁਰੂ ਹੋ ਗਿਆ ਹੈ।
ਇਹ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇਹਨਾਂ ਨੇ ਸ਼ਿਕਾਇਤਾਂ ਕੀਤੀਆਂ, ਉਹਨਾਂ ਦੀ ਸ਼ਿਕਾਇਤਾਂ ਦੀਆਂ ਕਾਪੀਆਂ ਇਹਨਾਂ ਦੇ ਕੋਲ ਨੇ ਵੀ ਕਿਸ ਤਰ੍ਹਾਂ ਇਹ ਵਾਰ-ਵਾਰ ਸ਼ਿਕਾਇਤਾਂ ਕਰਦੇ ਨੇ, ਰਜਿਸਟਰੀਆਂ ਕਰਾਉਂਦੇ ਨੇ ਵੀ ਅੰਮ੍ਰਿਤਸਰ ਸਮਾਰਟ ਸਿਟੀ ਲਿਮਟਿਡ ਅਧੀਨ ਚੱਲ ਰਹੇ ਕੰਮਾਂ ਚਾਰ ਕੰਮਾਂ ਦੇ ਵਿੱਚ ਬਹੁਤ ਸਾਰੀਆਂ ਕੁਤਾਹੀਆਂ ਹੋ ਰਹੀਆਂ ਨੇ। ਪਰ ਲੱਗਦਾ ਹੈ ਕਿ ਤੁਹਾਨੂੰ ਲੱਗਦਾ ਵੀ ਤੁਹਾਡੀ ਸ਼ਿਕਾਇਤ ਤੇ ਕੋਈ ਜਿਹੜਾ ਕੰਮ ਕੀਤਾ, ਕੋਈ ਕੋਈ ਕਾਰਵਾਈ ਹੋਈ ਹੈ?
ਮਾਫੀਆ ਮਾਫੀਆ ਤੇ ਅਫਸਰ ਜਿਹੜੇ ਹੈਗੇ ਆ, ਜਿਹੜੇ ਸਮਾਰਟ ਸਿਟੀ ਨੂੰ ਚਲਾ ਰਹੇ ਨੇ, ਚੋਰ ਕੁੱਤੀ ਰਲੇ ਹੋਏ ਨੇ।
ਕੋਈ ਨਹੀਂ, ਕੋਈ
ਭ੍ਰਸ਼ਟਾਚਾਰੀ ਤਾਂ ਉਸੇ ਦਿਨ ਹੀ ਸ਼ੁਰੂ ਹੋ ਗਈ ਸੀ ਜਿਸ ਦਿਨ ਟੈਂਡਰ ਅਲਾਟ ਹੋਇਆ ਸੀ। ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਕਰੋੜਾਂ ਰੁਪਏ ਰਿਸ਼ਵਤ ਜਿਹੜੀ ਕਿ ਲੀਡਰਾਂ ਨੂੰ ਦਿੱਤੀ ਗਈ, ਜਿਹੜੀ ਅਸੀਂ ਪ੍ਰਮਾਣਿਤ ਨਹੀਂ ਕਰ ਸਕਦੇ, ਪਰ ਭਰੋਸੇਯੋਗ ਸੂਤਰਾਂ ਦੇ ਸਾਨੂੰ ਵਿਸ਼ਵਾਸ ਹੈ। ਉਸ ਤੋਂ ਬਾਅਦ ਜਿਹੜੀ ਕਾਰਗੁਜ਼ਾਰੀ ਹੋਈ, ਜਿਹੜੀਆਂ ਤੇ ਟੈਲਾਂ ਲੱਗੀਆਂ, ਉਹ ਕਿਹੜੀ ਲੈਬੋਰਟਰੀ ਚੋਂ ਚੈੱਕ ਕਰਾਈਆਂ ਗਈਆਂ? ਅੰਮ੍ਰਿਤਸਰ ਵੀ ਲੈਬੋਰਟਰੀ ਹੈ, ਖਾਲਸਾ ਕਾਲਜ, ਰਣਜੀਤ ਐਵਨਿਊ, ਥਾਪੜ ਵੀ ਹੈਗੀ ਏ ਇਲੈਕਟ੍ਰੀਕਲ ਜਿਹੜੀ ਜਿਹੜੀ ਇਹਨੂੰ ਜਾਂਚ ਕਰਦੀ ਹੈ ਟੈਲਾਂ ਨੂੰ, ਆਈਐਸਆਈ ਟੈਲਾਂ ਹੈਗੀਆਂ ਕਿ ਨਹੀਂ ਹੈਗੀਆਂ। ਕੁਝ ਜਗ੍ਹਾ ਤੇ ਆਈਐਸਆਈ ਟੈਲਾਂ ਹੈਗੀਆਂ, ਪਰ ਇਹਨਾਂ ਟੈਲਾਂ ਪਾਸ ਹੀ ਨਹੀਂ ਕਰਾਈਆਂ, ਆਈਐਸਆਈ ਪਾਸ ਨਹੀਂ ਕਰਵਾਈਆਂ।
ਅੱਛਾ, ਮਤਲਬ ਤੁਸੀਂ ਇਹਨੂੰ ਲੈ ਕੇ ਜਿਵੇਂ ਅਫਸਰਾਂ ਕੋਲ ਜਾਂਦੇ ਹੋ, ਵਾਰ-ਵਾਰ ਸ਼ਿਕਾਇਤਾਂ ਕਰਦੇ ਹੋ ਵੀ ਤੁਹਾਨੂੰ ਕਿਸ ਤਰ੍ਹਾਂ ਉਹਨਾਂ ਨੇ ਕੋਈ ਨਿਆਂ ਦਿੱਤਾ ਵੀ ਅਸੀਂ ਕੋਈ ਟੀਮ ਬਣਾ ਦਿਆਂਗੇ ਜਾਂ ਗੱਲ ਕਰਾਂਗੇ। ਬਿਲਕੁਲ ਇਹਨਾਂ ਦੀ ਗੱਲ ਠੀਕ ਹੈ। ਉਹ ਜਿਹੜਾ ਗੂਗਲ ਮੈਪ ਹੈ, ਉਹਦੇ ਵਿੱਚ ਸਾਫ਼ ਦਿਖਾਇਆ ਹੋਇਆ ਹੈ ਕਿ ਜਿਹੜਾ ਇਹ ਫੁੱਟਪਾਥ ਦੇ ਉੱਤੇ ਸਾਈਕਲ ਟਰੈਕ, ਪੂਰਾ ਸਾਈਕਲ ਟਰੈਕ ਇਹ ਬਾਰਾਂ ਬਾਰਾਂ ਗੇਟਾਂ ਦੇ ਬਾਹਰ-ਬਾਹਰ ਇਹ ਜਿਹੜੀ ਹੈ ਰੋਡ ਬਣਨੀ ਹੈ ਤੇ ਸਾਈਕਲ ਟਰੈਕ ਉੱਥੇ ਬਣਾਇਆ ਜਾਣਾ ਹੈ। ਸਾਈਕਲ ਟਰੈਕ ਤੇ ਨਹੀਂ ਬਣਿਆ, ਪਰ ਸੁਭਾਸ਼ ਜੀ, ਕਿਆ ਤੁਹਾਡੀ ਗੱਲ ਦੇ ਉੱਤੇ ਕੋਈ ਸੁਣਵਾਈ ਹੋਈ ਕਿਸੇ ਤਰ੍ਹਾਂ ਦੀ?
ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਛਿੜਕੀ, ਕਿਉਂਕਿ ਇਹਨਾਂ ਦਾ ਜਿਹੜਾ ਜਿਹੜਾ ਇਹਨਾਂ ਦੀਆਂ ਅੱਖਾਂ ਨਾ ਨੋਟਾਂ ਦੀਆਂ ਪੱਟੀਆਂ ਨਾਲ ਬੱਝੀ ਹੋਈ ਏ। ਇਹਨਾਂ ਦੇ ਨੋਟਾਂ ਦੀਆਂ ਗੱਠੜੀਆਂ ਅੱਖਾਂ ਤੇ ਲਾ ਚੁੱਕੇ ਆ ਸਾਡੇ ਐਸਸੀ ਸਾਹਿਬ। ਇਹ ਇਹਨਾਂ ਨੇ ਮਤਲਬ ਮੋਟੀ ਕਮਿਸ਼ਨ ਖਾਧੀ ਹੈ, ਜਿਹੜੇ ਇੱਥੋਂ ਦੇ ਜਿਨ੍ਹਾਂ ਨੇ ਠੇਕਾ ਲਿਆ, ਨਵਲ ਸ਼ਰਮਾ ਜੀ, ਇਹ ਸ਼ਰਮਾ ਐਂਡ ਕੰਪਨੀ। ਜਦੋਂ ਰਿਸ਼ਵਤਾਂ ਵੰਡੀਆਂ ਜਾਣਗੀਆਂ, ਜਦੋਂ ਪੈਸੇ ਵੰਡੇ ਜਾਣਗੇ, ਜਦੋਂ ਕਮਿਸ਼ਨਾਂ ਦਿੱਤੀਆਂ ਜਾਣਗੀਆਂ, ਜਨਤਾ ਦੇ ਪੱਲੇ ਦਸ ਪੈਸੇ ਨਹੀਂ ਪੈਂਦੇ। ਤੁਸੀਂ ਤਾਂ ਬੜੀ ਵਧੀਆ ਗੱਲ ਕਹੀ ਵੀ ਜਦੋਂ ਇੱਕ ਰੁਪਈਆ ਆਂਦਾ ਤੇ ਪੰਦਰਾਂ ਪੈਸੇ ਰਹਿ ਜਾਂਦੇ ਆ, ਮੈਂ ਕਹਿੰਦਾ ਦਸ ਪੈਸੇ ਰਹਿ ਜਾਂਦੇ ਆ। ਸਾਡੇ ਲੀਡਰਾਂ ਦੇ ਢਿੱਡ ਏਡੇ ਵੱਡੇ ਹੋ ਗਏ ਆ, ਸਾਡੇ ਅਫਸਰਾਂ ਦੇ ਢਿੱਡ ਏਡੇ ਵੱਡੇ ਹੋ ਗਏ ਆ, ਜਿਹੜੇ ਇੱਥੋਂ ਦੇ ਠੇਕੇਦਾਰ ਆ, ਜਿਹੜੇ ਭ੍ਰਸ਼ਟਾਚਾਰੀ ਨੇ, ਉਹਨਾਂ ਦੇ ਢਿੱਡ ਏਡੇ ਵੱਡੇ ਹੋ ਗਏ ਆ ਸਾਰੇ।
ਤੁਸੀਂ ਤੁਸੀਂ ਸਹਿਗਲ ਸਾਹਿਬ ਇੱਕ ਇੱਕ ਠੇਕੇਦਾਰ ਦਾ ਨਾਮ ਲੈ ਰਹੇ ਹੋ। ਦੇਖੋ, ਅਸੀਂ ਉਹਦੀ ਓਨਾ ਚਿਰ ਪੁਸ਼ਟੀ ਨਹੀਂ ਕਰਾਂਗੇ ਜਿੰਨਾ ਚਿਰ ਸਾਡੇ ਕੋਲ ਪ੍ਰਮਾਣ ਨਹੀਂ ਹੈ। ਕਿਆ ਕੋਈ ਪ੍ਰਮਾਣ ਹੈ ਕਿ ਉਹਨਾਂ ਨੇ ਇਹਦੇ ਚ ਕੁਤਾਹੀਆਂ ਕੀਤੀਆਂ ਤੇ ਰਿਸ਼ਵਤਾਂ ਵੰਡੀਆਂ? ਕੋਈ ਪ੍ਰਮਾਣ ਹੈ ਤੁਹਾਡੇ ਕੋਲ?
ਇਸ ਚੀਜ਼ ਦਾ ਅਸੀਂ ਪ੍ਰਮਾਣ ਦਿੰਦੇ ਆ। ਤੁਸੀਂ ਜਿੱਥੋਂ ਟੈਂਡਰ ਸ਼ੁਰੂ ਹੋਇਆ ਉੱਥੋਂ ਨਜ਼ਰ ਦੌੜਾ ਲਓ। ਇਹ ਜਿਹੜੀ ਮਿੱਟੀ ਪਾਈ ਗਈ ਏ, ਇਹ ਇਹਨੂੰ ਪੁੱਟੋ, ਇਹਨੂੰ ਪਟਾਵਾਂਗੇ, ਥੱਲਿਓਂ ਪੱਥਰ ਨਜ਼ਰ ਆਣਗੇ। ਇਹ ਮਿੱਟੀ ਇਸ ਕਰਕੇ ਪਵਾਈ ਗਈ ਸੀ ਜਿਹੜਾ ਵਿੱਚ ਘਰ ਦਾ ਫੁੱਟਬਾਲ ਹੈ ਗ੍ਰੀਨਰੀ ਵਾਸਤੇ। ਉੱਥੋਂ ਸ਼ੁਰੂ ਹੋ ਜਾਓ, ਜਿੱਥੇ ਨਾ ਨੀਂਹ ਪੱਥਰ ਰੱਖਿਆ, ਉੱਥੋਂ ਕਿਤੋਂ ਪਟਾ ਲਓ ਮਿੱਟੀ, ਕਿਤੇ ਬੂਟਾ ਉੱਗੇਗਾ ਨਹੀਂ। ਅੱਜ ਕਿੰਨੇ ਸਾਲ ਹੋ ਗਏ ਆ? ਚਾਰ ਸਾਲ ਤਾਂ ਮਹੂਰਤ ਹੋਏ ਨੂੰ ਹੋ ਗਿਆ, ਚਾਰ ਸਾਲ ਕੰਮ ਸ਼ੁਰੂ ਹੋਏ ਨੂੰ ਹੋ ਗਏ ਆ। ਕਿਤੇ ਵੀ ਟੈਲਾਂ ਲੱਗੀਆਂ ਉੱਥੇ ਸਾਹਮਣੇ ਜਾ ਕੇ ਮੇਰੇ ਨਾਲ ਜਾ ਕੇ ਵੇਖ ਲਓ, ਟੈਲ ਕੋਈ ਆਈਐਸਆਈ ਅਪਰੂਵਡ ਹੈਗੀ ਏ।
ਚਲੋ ਮੈਂ ਇਸੀ ਤੁਹਾਨੂੰ ਮੈਂ ਕੈਮਰਾਮੈਨ ਨੂੰ ਕਹਾਂਗਾ, ਅਸੀਂ ਉੱਥੇ ਮੌਕੇ ਤੇ ਵੀ ਜਾਵਾਂਗੇ, ਬਹੁਤ ਸਾਰੇ ਤੁਹਾਨੂੰ ਦਿਖਾਵਾਂਗੇ ਕਿੱਥੇ ਕਿੱਥੇ ਕੁਤਾਹੀਆਂ ਨੇ। ਇਹ ਵਾਕਈ ਜਿਹੜੀ ਗੱਲ ਹੈ ਕਿ ਕੀ ਤੁਸੀਂ ਆਪ ਦੇਖ ਸਕਦੇ ਹੋ ਕਿ ਬਿਜਲੀ ਦੀਆਂ ਤਾਰਾਂ, ਇਹ ਪੰਜਾਹ ਕਰੋੜ ਰੁਪਏ ਦੇ ਨਾਲ ਇਹ ਪ੍ਰੋਜੈਕਟ ਸੀਗਾ, ਬਿਜਲੀ ਦੀਆਂ ਤਾਰਾਂ ਅੰਡਰਗਰਾਉਂਡ ਹੋਣੀਆਂ, ਕਿ ਕਿਆ ਬਿਜਲੀ ਦੀਆਂ ਤਾਰਾਂ ਅੰਡਰਗਰਾਉਂਡ ਹੋਈਆਂ? ਪੂਰੇ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਜਿਹੜਾ ਇਸ ਵੇਲੇ ਉਹ ਬੁਰਾ ਹਾਲ ਹੈ। ਟ੍ਰੈਫਿਕ ਨੂੰ ਲੈ ਕੇ ਜਿਹੜੀ ਹੈ ਉਹ ਬਹੁਤ ਸਾਰੀਆਂ ਜਿਹੜੀਆਂ ਲੋਕ ਵੀ ਪਰੇਸ਼ਾਨ ਨੇ। ਹੁਣ ਸਾਡੀ ਵੀ ਗੱਲ ਹੁੰਦੀ ਹੈ ਅਫਸਰਾਂ ਦੇ ਨਾਲ, ਜਿਨ੍ਹਾਂ ਦਾ ਇਹ ਕਹਿਣਾ ਕਿ ਵੀ ਪੈਸਾ ਜਿਹੜਾ ਆਣਾ ਸੀਗਾ ਛੇ ਸੌ ਕਰੋੜ ਰੁਪਇਆ ਲੱਗਣਾ ਵਾਟਰ ਸਪਲਾਈ ਦੇ ਉੱਤੇ ਤੇ ਸੌ ਔਰ ਇੱਕ ਸੌ ਪੰਜੀ ਕਰੋੜ ਇਹ ਵਾਲੀ ਸੜਕ ਦੇ ਉੱਤੇ, ਤੇ ਔਰ ਜਿਹੜਾ ਪੈਸਾ ਕੀ ਕਿੰਨੇ ਹਾਊਸ ਹੋਲਡ ਨੇ ਤੁਸੀਂ? ਹਾਂਜੀ ਹਾਂਜੀ ਸਹਿਗਲ ਸਾਹਿਬ,
ਜਿੰਨੀਆਂ ਜਾਲੀਆਂ ਸਾਰੀਆਂ ਬੰਦ ਹੈ। ਸਮਾਰਟ ਸਿਟੀ ਕਿਹਨੂੰ ਕਹਿੰਦੇ ਆ? ਇਹ ਸਮਾਰਟ ਸਿਟੀ ਹੈ।
ਇੱਕ ਸੌ ਪੱਚੀ ਕਰੋੜ ਨਹੀਂ, ਇੱਕ ਸੌ ਬੱਤੀ ਕਰੋੜ ਲੱਗਾ। ਇੱਕ ਸੱਤ ਕਰੋੜ ਨਾਲ ਬਾਅਦ ਚ ਕਿਉਂ ਹੋਰ ਕਢਾਇਆ? ਸੱਤ ਕਰੋੜ ਇੱਕ ਸੌ ਬੱਤੀ ਕਰੋੜ ਰੁਪਈਆ
ਮਤਲਬ ਇੱਕ ਸੌ ਬੱਤੀ ਕਰੋੜ। ਪਹਿਲੇ ਦੋ ਪ੍ਰੋਜੈਕਟ ਇੱਥੇ ਜਿਹੜੇ ਆ ਅੰਮ੍ਰਿਤਸਰ ਦੇ ਵਿੱਚ ਖੂਹ ਖਾਤੇ ਪਾਤੇ ਗਏ। ਪਹਿਲੇ ਤੇ B R T S project, ਜਿਹਦੇ ਤੇ ਕਿ ਛੇ ਸੌ ਕਰੋੜ ਰੁਪਇਆ ਲੱਗਿਆ। ਉਹ B R T S ਦੀਆਂ ਬੱਸਾਂ ਬੰਦ ਪਈਆਂ, ਸੜਕਾਂ ਕਿਸੇ ਕੰਮ ਨਹੀਂ ਆ ਰਹੀਆਂ, ਐਨਕਰੋਚਮੈਂਟ ਹੋ ਗਈਆਂ, ਕਬਜ਼ੇ ਹੋ ਗਏ ਨੇ। ਇਹ ਪੂਰੇ ਫੁੱਟਪਾਥ ਤੇ ਤੁਸੀਂ ਦੇਖੋ, ਇੱਕ ਪਾਸੇ ਅਸੀਂ ਦੇਖੋ ਇਹ ਇਹ ਜਿਹੜਾ ਜੋ ਜਿਸ ਕਰਕੇ ਇਹ ਪੈਸਾ ਲੱਗਣਾ ਸੀ, ਕੀ ਉਹ ਪੈਸੇ ਦੀ ਦੁਰਵਰਤੋਂ ਨਹੀਂ ਹੋ ਰਹੀ? ਇਹ ਫੈਸਲਾ ਜਨਤਾ ਨੇ ਕਰਨਾ ਹੈ। ਅਸਲ ਸਾਹਿਬ, ਹੋਰ ਤੁਸੀਂ
ਇਹ ਇੱਕ ਸੌ ਪੱਚੀ ਕਰੋੜ ਕਿੱਥੇ ਲੱਗਾ? ਜਿਹੜੀਆਂ ਟਾਈਲਾਂ ਮੈਂ ਅੱਗੇ ਜਾ ਕੇ ਤੁਹਾਨੂੰ ਦਿਖਾਣਾ ਵਾਂ, ਟਾਈਲਾਂ ਦੇ ਥੱਲੇ ਭਰਤੀ ਸਹੀ ਨਹੀਂ ਪਾਈ ਗਈ, ਜਿੰਦੇ ਕਰਕੇ ਜਿਹੜਾ ਪਾਣੀ ਹੈ ਉੱਤੇ ਖਲੋ ਜਾਂਦਾ, ਉਹ ਫਿਰ ਥੱਲੇ ਨੂੰ ਜਾਂਦੀਆਂ, ਉਹਦਾ ਅਸਰ ਪੈਂਦਾ। ਜਿਹੜੀਆਂ ਥੱਲੇ ਇਲੈਕਟ੍ਰੀਕਲ ਤਾਰਾਂ ਹੈ ਨਾ, ਜਿਹੜੀਆਂ ਥੱਲੇ ਇਲੈਕਟ੍ਰੀਕਲ ਤਾਰਾਂ ਹੈ, ਉਹਦੇ ਤੇ ਅਸਰ ਪੈਂਦਾ। ਉਹ ਮਤਲਬ ਜਿਹੜੀਆਂ ਪਾਈਪਾਂ ਉਹ ਵੀ ਨੰਗੀਆਂ। ਮੈਂ ਅੱਗੋਂ ਜਾ ਕੇ ਤੁਹਾਨੂੰ ਦਿਖਾਣਾ ਵਾਂ। ਕਿਤੇ ਵੀ ਅਸੀਂ ਇਹਨਾਂ ਨੂੰ ਕੰਪਲੇਂਟ ਕੀਤੀ ਛੇ ਦਸ ਦੋ ਹਜ਼ਾਰ ਤੇਈ ਨੂੰ ਵੀ ਇੱਥੇ ਜਿਹੜੀਆਂ ਉਨਤਾਈਆਂ ਪਾਈਆਂ ਗਈਆਂ ਉਹਦੀ ਰਿਪੇਅਰ ਕਰਾਓ। ਅਸੀਂ ਪੁੱਛਣਾ ਚਾਹੁੰਦੇ ਹਾਂ ਐਸਈ ਸੰਦੀਪ ਸਿੰਘ ਜੀ ਨੂੰ ਵੀ ਸਾਡੇ ਕੰਪਲੇਂਟ ਕਰਨ ਤੋਂ ਪਹਿਲਾਂ ਸਾਡੇ ਕੰਪਲੇਂਟ ਕਰਨ ਤੋਂ ਪਹਿਲਾਂ ਜਿਹੜੀ ਕੀ ਤੁਸੀਂ ਕਦੀ ਮਹਿਕਮੇ ਨੇ ਕਦੀ ਮਹਿਕਮੇ ਨੇ ਜਿਹੜੇ ਇੱਥੋਂ ਦੇ ਠੇਕੇਦਾਰ ਹੈ ਉਹਨਾਂ ਨੂੰ ਕੋਈ ਲੈਟਰ ਦਿੱਤੀ ਵੀ ਇੱਥੇ ਕਮੀਆਂ ਪਾਈਆਂ ਗਈਆਂ?
ਯਾਰ ਇਹਨੂੰ ਓਏ ਕਿਹਦਾ ਹੈ? ਤੁਹਾਡਾ ਹੈ?
ਜਦੋਂ ਐਡਾ ਵੱਡਾ ਪ੍ਰੋਜੈਕਟ ਹੋਵੇ, ਕਿਹੜੇ ਅਫਸਰ ਨੇ ਕੋਈ ਲੈਟਰ ਦਿੱਤੀ?
ਨਹੀਂ ਨਹੀਂ,
ਅਸੀਂ ਸੰਦੀਪ ਸੰਦੀਪ ਸਿੰਘ ਜੀ ਕੋ ਕਈ ਵਾਰ ਪੁੱਛਦੇ ਆ ਰਹੇ ਹਾਂ ਵੀ ਜੇ ਇੱਕ ਸੌ ਪੱਚੀ ਕਰੋੜ ਦਾ ਪ੍ਰੋਜੈਕਟ ਹੈ, ਜਿਹੜੀਆਂ ਮਤਲਬ ਉਨਤਾਈਆਂ ਪਾਈਆਂ ਗਈਆਂ ਉਹਦੇ ਵਿੱਚ ਕਮੀ ਦੂਰ ਕਰਾਈ ਗਈ ਹੈ।
ਵਿੱਚ ਬੋਲੋ ਨਾ ਮੈਂ।
ਸਰ।
ਸੰਦੀਪ ਜੀ, ਸੰਦੀਪ ਜੀ ਬੋਲੇ ਐਸਸੀ ਕਾਰਪੋਰੇਸ਼ਨ?
ਹਾਂਜੀ ਹਾਂਜੀ ਬੋਲ ਰਿਹਾ ਜੀ।
ਸੰਦੀਪ ਜੀ, ਮੈਂ ਦੀਪਕ ਭੰਡਾਰੀ ਬੋਲ ਰਿਹਾ D four U news ਤੋਂ।
ਜੀ।
ਅੱਛਾ ਸੰਦੀਪ ਜੀ, ਇੱਕ ਤੇ ਮੈਨੂੰ ਦੱਸਿਓ, ਜਿਹੜਾ ਮੈਂ ਜਿਹੜਾ ਬਣ ਰਿਹਾ ਆਊਟਰ ਰਿੰਗ ਰੋਡ ਬਣ ਰਹੀ ਹੈ, ਲੋਹਗੜ੍ਹ ਤੋਂ ਲੈ ਕੇ ਸਾਰੇ ਬਾਰਾਂ ਗੇਟਾਂ ਦੇ ਹੋ ਕੇ ਵਾਪਸ ਉੱਥੇ ਆਉਣੀ ਹੈ, ਇਹ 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 ਪ੍ਰੋਜੈਕਟ ਕਿੰਨੇ ਦਾ ਟੋਟਲ?
ਹਾਂਜੀ। ਇਹ ਪ੍ਰੋਜੈਕਟ ਇੱਕ ਸੌ ਤੇ ਅਠਾਰਾਂ ਕਰੋੜ ਦਾ ਜੀ।
ਚਲੋ,
ਇਹਦੇ ਵਿੱਚ ਟੋਟਲ ਇਲੈਕਟ੍ਰੀਕਲ ਅੰਡਰਗਰਾਉਂਡ ਹੈ ਜੀ।
ਹਾਂ, ਨਹੀਂ, ਇੱਕ ਸੌ ਇੱਕ ਸੌ ਅਠਾਰਾਂ ਕਰੋੜ ਦੇ ਵਿੱਚ ਹੀ ਇਲੈਕਟ੍ਰੀਕਲ ਅੰਡਰਗਰਾਉਂਡ ਹੈ ਜਾਂ ਇੱਕ ਸੌ ਅਠਾਰਾਂ ਕਰੋੜ ਤੋਂ ਬਾਹਰ ਹੈ?
ਸਰ, ਐਗਜ਼ੈਕਟਲੀ ਜੀ, ਇਹਦੇ ਵਿੱਚ ਹੀ ਆ। ਇਹਦੇ ਵਿੱਚ ਟੋਟਲ ਸਟਰੀਟ ਲਾਈਟ ਨਿਊ ਹੈ ਜੀ ਤੇ dedicated dedicated corridors for cycle track and pedestrians ਉਹ ਹੈ ਜੀ।
ਹੂੰ Okay,
ਸੈਂਟਰ ਵਰਜ ਦੀ ਰੀਅਲਾਈਨਮੈਂਟ ਆ।
ਹਾਂ ਹਾਂ ਚਲੋ ਸੰਦੀਪ ਜੀ, ਸਾਈਕਲ ਟਰੈਕ ਤੇ ਆ ਗਏ ਆ। ਸਾਈਕਲ ਟਰੈਕ ਤਾਂ ਇੱਥੇ ਹੈ ਹੀ ਨਹੀਂ ਕੋਈ, ਨਾ ਨਜ਼ਰ ਆ ਰਿਹਾ ਜੀ। ਫੁੱਟਪਾਥ ਦੇ ਉੱਤੇ ਕਬਜ਼ੇ ਕਰ ਕਰਾਤੇ ਬੜੇ ਬੜੇ ਵੱਡੇ।
ਐਕਚੁਅਲੀ ਨਾ ਭੰਡਾਰੀ ਸਾਹਿਬ, ਇਹਨਾਂ ਨੂੰ ਸਟੇਟ ਆਫੀਸਰ ਨੂੰ ਅਸੀਂ ਚਿੱਠੀ ਲਿਖੀ ਆ। ਅਸੀਂ ਇੱਕ ਡਰਾਈਵ ਵੀ ਕਰਨ ਜਾ ਰਹੇ ਹਾਂ ਜਿਹਦੇ ਵਿੱਚ ਤੋਂ ਅਸੀਂ ਮਤਲਬ ਜਿਹੜਾ ਇਮੀਡੀਏਟਲੀ ਇਹਨੂੰ ਕਰ ਦਿਆਂਗੇ ਵਕੇਟ ਜੀ।
ਹਾਂ, ਨਹੀਂ, ਇੱਕ ਇਹ ਵੀ ਸੀ ਨਾ ਜੀ, ਸਾਈਕਲ ਬੇਸਿਕਲੀ ਇੱਕ ਸੌ, ਤੁਹਾਨੂੰ ਲੱਗਦਾ ਵੀ ਇੱਕ ਸੌ ਅਠਾਰਾਂ ਕਰੋੜ ਦਾ ਪ੍ਰੋਜੈਕਟ ਹੈ, ਸੜਕ ਨਾਲੋਂ ਵੱਡੇ ਫੁੱਟਪਾਥ ਕਰ ਦਿੱਤੇ ਆਪਾਂ।
ਐਕਚੁਅਲੀ ਇਹ ਦੋ ਹਜ਼ਾਰ ਅਠਾਰਾਂ 'ਚ ਗ੍ਰੇਟੈਕਸ ਕੰਪਨੀ ਸੀਗੇ, ਉਹਦੇ ਕੰਸਲਟੈਂਟਸ ਨੇ ਇਹ ਡੀ ਪੀ ਆਰ ਬਣਾਈ ਹੈ ਜੀ। ਉਹਨਾਂ ਨੇ ਸਟੱਡੀ ਸ਼ਹਿਰ ਦੀ ਜੋ ਕੀਤੀ ਆ, ਇਹ ਸ਼ਹਿਰ ਦੇ ਬਾਰਾਂ ਗੇਟ ਸੀਗੇ ਜੀ ਤੇ ਪਲੱਸ ਰੇਡੀਅਲ ਰੋਡ ਸੀਗੀਆਂ, ਉਹਦਾ ਟ੍ਰੈਫਿਕ ਸਰਵੇ ਹੋਇਆ।
ਜੀ ਜੀ
ਟ੍ਰੈਫਿਕ ਸਰਵੇ ਹੋਣ ਤੋਂ ਬਾਅਦ ਉਹਦੇ ਵਿੱਚ ਪੈਡੈਸਟਰੀਅਨਸ ਪਲੱਸ ਸਾਈਕਲਿਸਟ ਨੂੰ ਜਿਹੜੀ ਉਹ ਪ੍ਰੈਫਰੈਂਸ ਹਮੇਸ਼ਾ ਹੀ ਦਿੱਤੀ ਜਾਂਦੀ ਆ, ਤੇ ਉਹ ਵੀ ਦਿੱਤੀ ਗਈ ਉਹਦੇ ਅਕੋਰਡਿੰਗਲੀ।
ਨਹੀਂ ਨਹੀਂ, ਪੈਡੈਸਟਰੀਅਨ ਦੇਖੋ ਸੰਦੀਪ ਜੀ, ਦੇਖੋ, ਪੈਡੈਸਟਰੀਅਨ ਦਾ ਮਤਲਬ ਹੁੰਦਾ ਵੀ ਪੈਦਲ ਚੱਲਣ ਲੋਕ, ਤੇ ਫੁੱਟਪਾਥ ਤੇ ਕਿਤੇ ਵੀ ਸਾਰੇ ਸ਼ਹਿਰ 'ਚ ਲਾ ਲਓ, ਇਹਦੀ ਤੇ ਚਲੋ ਬ- ਕਬਜ਼ੇ ਜਿਹੜੇ ਹੋ ਗਏ, ਫੁੱਟਪਾਥਾਂ ਦੇ ਠੇਕੇ ਖੁੱਲ ਗਏ, ਫੁੱਟਪਾਥਾਂ ਤੇ ਦੁਕਾਨਾਂ ਲੱਗੀਆਂ, ਤੇ ਅਸੀਂ ਤਾਂ ਇੱਕ ਸੌ ਇੱਕ ਸੌ ਅਠਾਰਾਂ ਕਰੋੜ ਰੁਪਇਆ।
ਜੀ। All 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 it is temporary encroachment and will be removed by the corporation immediately before handing over the project in the future.
ਹੂੰ, ਚਲੋ ਦੇਖਾਂਗੇ। ਤੇ ਇੱਕ ਇਹ ਜਿਹੜਾ ਸਾਈਕਲ ਟਰੈਕ ਦੀ ਤੁਸੀਂ ਗੱਲ ਕਰਦੇ ਹੋ, ਰਣਜੀਤ ਐਵਨਿਊ ਸਾਈਕਲ ਟਰੈਕ ਬਣਿਆ, ਉਹ ਵੀ ਖੂਹ ਖਾਤੇ, ਬੀ ਆਰ ਟੀ ਐਸ ਦੇ ਵਿੱਚ ਵੀ ਇੱਕ ਸਾਈਕਲ ਟਰੈਕ ਬਣਨਾ ਸੀ, ਉਹ ਵੀ ਬੇਕਾਰ। ਤੇ ਤੁਹਾਨੂੰ ਲੱਗਦਾ ਕਿ ਇਹ ਸਾਈਕਲ ਟਰੈਕ ਲੋਕਾਂ ਦੇ ਕੰਮ ਆਊਗਾ ਜੀ?
ਐਕਚੁਅਲੀ ਪਬਲਿਕ ਨੂੰ ਗਾਈਡ ਹੀ ਕਰਨਾ ਪੈਣਾ ਵੀ ਜਿਹੜੇ ਸਾਈਕਲ ਆ ਉਹ ਮਤਲਬ ਸਾਈਕਲ ਟਰੈਕ ਤੇ ਹੀ ਚਲਾਏ ਜਾਣ, ਨਾ ਕਿ ਕੈਰੇਜਵੇ ਦੇ ਵਿੱਚ। ਇਹ ਇਹ ਮੋਟੀਵੇਟਰਸ ਸਾਨੂੰ ਜ਼ਰੂਰ ਚਾਹੀਦੇ ਹੋਣਗੇ ਤੇ ਅਸੀਂ ਪਬਲਿਕ ਨੂੰ ਮੋਟੀਵੇਟ ਵੀ ਕਰਾਂਗੇ ਜੀ ਟਾਈਮ ਟੂ ਟਾਈਮ।
ਚਲੋ, ਇੱਕ ਇਹ ਵੀ ਪ੍ਰੋ- ਇੱਕ ਪ੍ਰਪੋਜ਼ਲ ਸੀ ਵੀ ਮਾਰਸ਼ਲ ਰੱਖੇ ਜਾਣੇ ਵੀ ਤਾਂ ਕਿ ਇੱਥੇ ਇੰਕਰੋਚਮੈਂਟ ਨਾ ਹੋਵੇ ਫੁੱਟਪਾਥਾਂ ਦੇ ਉੱਤੇ।
ਹਾਂਜੀ, ਉਹ ਮਾਰਸ਼ਲ ਜਦੋਂ ਪ੍ਰੋਜੈਕਟ ਹੈਂਡਓਵਰ ਹੋ ਜਾਂਦਾ ਨਾ ਜੀ, ਉਸ ਤੋਂ ਬਾਅਦ ਇੱਕ ਵਾਰ ਇਹਨਾਂ ਨੂੰ ਪੂਰੇ ਅਸੀਂ ਵਕੇਟ ਕਰਕੇ ਦੇਵਾਂਗੇ ਫੁੱਟਪਾਥ, ਤੇ ਅਕੋਰਡਿੰਗਲੀ ਫਿਰ ਮਾਰਸ਼ਲਸ ਹੀ ਜ਼ਿੰਮੇਵਾਰ ਹੋਣਗੇ ਫਾਰ ਫਾਈਵ ਇਅਰਸ।
ਹੂੰ ਹੂੰ
ਜੇ ਕੋਈ ਇਨਕਰੋਚ ਹੁੰਦੀ ਹੈ ਤੇ ਉਹ that will be the part of the contractor, ਤੇ ਉਹ ਇਹਨੂੰ ਇਮੀਡੀਏਟ ਜਿਹੜੀ ਉਹ ਰਿਮੂਵ ਕਰੇਗਾ ਇੱਕ ਵਾਰ।
ਅੱਛਾ, ਦੇਖੋ ਜੀ, ਜੀ ਜੀ, ਇੱਕ ਸੌ ਅਠਾਰਾਂ, ਪਹਿਲੇ ਤਾਂ ਇੱਕ ਸੌ ਪੱਚੀ ਕਰੋੜ ਦਾ ਸੀ, ਤੁਹਾਡਾ ਕਹਿਣ ਦਾ ਮੁਤਾਬਿਕ ਇੱਕ ਸੌ ਅਠਾਰਾਂ ਕਰੋੜ ਦਾ ਪ੍ਰੋਜੈਕਟ ਹੈ ਜੀ, ਤੇ ਸੱਠ ਕਰੋੜ ਜਿਹੜਾ ਤਾਰਾਂ ਤੂਰਾਂ ਦਾ ਉਹ ਵੱਖਰਾ ਹੈ ਕਿ ਇਹਦੇ ਵਿੱਚ ਹੀ ਹੈ, ਇਹ ਦੱਸੋ ਮੈਨੂੰ।
ਜੀ। ਨਹੀਂ, ਇਹਦੇ ਵਿੱਚ ਹੀ ਹੈ ਜੀ, ਇਨਕਲੂਡਿੰਗ ਡਕਟਸ ਡਕਟਸ ਬਣਨੀਆਂ ਉਹਦੇ ਵਿੱਚ ਜਿਹੜੀ ਆ ਸਾਡੀ ਸੱਠ ਕਿਲੋਮੀਟਰ ਜਿਹੜੀ ਆ ਉਹ ਆਪਣਾ ਕੇਬਲਸ ਆ।
ਓਕੇ, ਤੇ ਬਿਜਲੀ ਹੂੰ
ਐਗਜ਼ਿਸਟਿੰਗ ਸਟੇਸ਼ਨਸ ਨੂੰ ਅਪਗ੍ਰੇਡ ਕਰਨਾ ਸੀਗਾ ਤੇ ਉਸ ਤੋਂ ਬਾਅਦ ਆਰ ਐਮ ਯੂ ਵਗੈਰਾ ਲੱਗਣੇ ਸੀਗੇ, ਜਿਹਦੇ ਵਿੱਚ ਸਰਕਟ ਬ੍ਰੇਕਰ ਵਗੈਰਾ ਸਾਰਾ ਲੋਡ ਸਿਸਟਮ ਤੇ ਅਲੱਗ-ਅਲੱਗ ਮੀਟਰ ਸਿਸਟਮ ਨੂੰ ਜਿਹੜੀਆਂ ਸਾਡੀਆਂ ਕੇਬਲਾਂ ਅਲੱਗ-ਅਲੱਗ ਜਾਣੀਆਂ, ਉਹ ਵੀ ਵਿੱਚ ਹੀ ਹੈ ਜੀ।
ਚਲੋ ਓਕੇ। ਇੱਕ ਬਿਜਲੀ ਦਾ ਤਾਰਾਂ ਦਾ ਜਾਲ ਤੇ ਉਦਾਂ ਹੀ ਫੈਲਿਆ, ਕਿਤੇ ਲੱਗ ਨਹੀਂ ਰਿਹਾ ਕੋਈ ਪੈਸਾ ਲੱਗਿਆ ਇੱਥੇ।
ਨਹੀਂ ਸਰ, ਅਜੇ ਅਜੇ it's you know running stage ਤੇ ਅੰਡਰਗਰਾਊਂਡ ਪਾਈਪਸ ਅਸੀਂ ਪਾ ਚੁੱਕੇ ਹਾਂ, ਉਸ ਤੋਂ ਬਾਅਦ ਡਕਟਸ ਵੀ ਬਣਾ ਚੁੱਕੇ ਹਾਂ, ਫਿਰ ਤਾਰਾਂ ਦੀ ਜਿਹੜੀ ਲੇਇੰਗ ਨੀਚੇ ਹੋ ਗਈ ਆ, ਹੁਣ ਉਹ ਸਬ ਸਟੇਸ਼ਨ ਦੇ ਨਾਲ ਕਨੈਕਟ ਕਰ ਰਹੇ ਹਾਂ।
ਹਾਂ,
ਉਹ ਕਨੈਕਟ ਕਰਨ ਉਪਰੰਤ ਜਿਹੜਾ ਵਾ ਉਹ ਮੀਟਰ ਸਿਸਟਮ ਜਿਹੜਾ ਵਾ ਉਹਨੂੰ ਕਰਕੇ ਤੇ ਫਿਰ ਇਹ ਜਿਹੜੇ ਟੈਂਪਰੇਰੀ ਪੋਲ ਲਗਾਏ ਹੋਏ ਆ, ਇਹ ਇਹਨਾਂ ਨੂੰ ਰਿਮੂਵ ਕਰਤਾ ਜਾਊਗਾ। Everything will be wireless.
ਚਲੋ, ਇੱਕ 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 ਇਹ ਆਰੋਪ ਲੱਗਦੇ ਕਿ ਵੀ ਜਿਹੜੀ ਟਾਈਲਾਂ ਹੈ I S I mark ਨਹੀਂ ਹੈਗੀਆਂ।
ਟਾਈਲਾਂ ਭੰਡਾਰੀ ਸਾਹਿਬ ਬਿਲਕੁਲ I S I mark ਆ। ਅਸੀਂ ਇਹਨੂੰ time to time N A B L lab ਤੋਂ ਵੀ ਆਪਣਾ ਉਹਦੀ ਕ੍ਰਸ਼ਿੰਗ ਸਟਰੈਂਥ ਜਿਹੜੀ ਉਹ ਚੈੱਕ ਕਰਾਉਂਦੇ ਰਹਿੰਦੇ ਹਾਂ ਤੇ I S I ਹੈ ਜੀ ਬਿਲਕੁਲ, ਤੇ ਥਰਡ ਪਾਰਟੀ ਸਾਡਾ ਇਹਦਾ ਆਡਿਟ ਵੀ ਹੈਗਾ।
ਅੱਛਾ, ਇੱਕ ਜਿਹੜੀ ਅੱਛਾ ਜੇ ਜੇ ਸੰਦੀਪ ਜੀ, ਜੇ ਸਭ ਕੁਝ ਠੀਕ ਆ ਤੇ ਐਮਪੀ ਨੇ ਸਾਂਸਦ ਗੁਰਜੀਤ ਸਿੰਘ ਔਜਲਾ ਤੇ ਸਾਬਕਾ ਐਮਪੀ ਨੇ ਰਾਜ ਸਭਾ ਮੈਂਬਰ ਸ਼ਵੇਤ ਮਲਿਕ, ਇਹਨਾਂ ਦੋਨਾਂ ਨੇ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੂੰ ਆਖਿਆ ਵੀ ਇਹਦੇ ਵਿੱਚ ਜਿਹੜਾ ਸਮਾਰਟ ਸਿਟੀ ਦਾ ਪੈਸਾ ਅੰਮ੍ਰਿਤਸਰ ਲਈ ਆਇਆ ਯੂਜ਼ ਹੋਣ ਵਾਸਤੇ, ਮੇਰਾ ਖਿਆਲ ਸੱਤ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਟੋਟਲ, ਤੇ ਉਹ ਕਹਿੰਦੇ ਵੀ ਇਹ ਪੈਸੇ ਦੀ ਜ਼ਰੂਰਤ ਹੋ ਰਹੀ ਬੜੀ।
ਨਹੀਂ ਸਰ, ਇਹਦੇ 'ਚ ਸੈਂਟਰ ਗੌਰਮੈਂਟ ਵੱਲੋਂ ਜਿਹੜਾ ਵਾ ਉਹ ਸਮਾਰਟ ਸਿਟੀਜ਼ ਨੂੰ ਹਦਾਇਤ ਕੀਤੀ ਗਈ, ਟਾਈਮ ਟੂ ਟਾਈਮ ਉਹਨਾਂ ਨੇ ਇਹਦੇ 'ਤੇ ਥਰਡ ਪਾਰਟੀ ਆਡਿਟ ਲਗਾਇਆ ਗਿਆ, ਜਿਹਦੀਆਂ ਤਿੰਨ ਵਿਜ਼ਿਟਾਂ ਜਿਹੜੀਆਂ ਹੋ ਗਈਆਂ, ਇੱਕ ਵਿਜ਼ਿਟ ਉਹਦੀ ਪੈਂਡਿੰਗ ਆ।
ਹਾਂ,
ਉਹ ਟਾਈਮ ਟੂ ਟਾਈਮ ਆ ਕੇ ਸਾਡੇ ਡਿਫੈਕਟ ਨੂੰ ਜਿਹੜੇ ਉਹ ਓਬਜ਼ਰਵ ਕਰਦੇ ਆ ਤੇ ਉਹਨਾਂ ਨੂੰ ਅਸੀਂ ਫਿਰ ਉਹਦੇ ਅਕੋਰਡਿੰਗਲੀ ਰੈਕਟੀਫਾਈ ਵੀ ਕਰਾਉਂਦੇ ਹਾਂ।
ਨਹੀਂ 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 ਮੇਰੇ ਕੋਲ ਨਾ ਇੱਕ ਇੱਕ ਦਿਸ਼ਾ ਦੀ ਮੀਟਿੰਗ ਹੁੰਦੀ ਹੈ, ਉੱਥੇ ਗੁਰਜੀਤ ਸਿੰਘ ਔਜਲਾ ਸਾਹਿਬ ਕਹਿੰਦੇ ਵੀ ਇੱਥੇ ਬਹੁਤ ਕੁਤਾਹੀਆਂ ਨੇ, ਡੀਸੀ ਸਾਹਿਬ ਵੀ ਸ਼ਾਇਦ ਬੈਠਦੇ ਨੇ ਉਹ 'ਚ, ਤੁਸੀਂ ਵੀ ਹੁੰਦੇ ਹੋਵੋਗੇ ਜ਼ਰੂਰ, ਤੁਹਾਡੇ ਤੇ ਨੋਟਿਸ ਹੋਣਾ ਇਹ ਗੱਲ।
ਜੀ ਬਿਲਕੁਲ ਜੀ।
ਤੇ ਫਿਰ ਇਹ ਮਤਲਬ ਫਿਰ ਇਹ ਕਿਤੇ ਨਾ ਕਿਤੇ ਫਿਰ ਜੇ ਇੱਕ ਐਮਪੀ ਦੋ ਐਮਪੀ ਕਹਿ ਰਹੇ ਨੇ ਵੀ ਕੋਈ ਕੰਮ ਖਰਾਬ ਹੋ ਰਿਹਾ, ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਕੰਮ ਤਾਂ ਖਰਾਬ ਹੀ ਹੈ ਨਾ। ਓਵਰਆਲ ਫਿਰ ਜ਼ਿੰਮੇਵਾਰੀ ਕਿਹਦੀ ਹੈ ਜੇ ਕੰਮ ਖਰਾਬ? ਜੇ ਦੇਖੋ ਪਬਲਿਕ ਦਾ ਪੈਸਾ ਹੈ, ਅੱਧੇ ਪੈਸੇ ਅੱਧੇ ਪੈਸੇ ਮੇਰਾ ਖਿਆਲ ਪੰਜਾਬ ਸਰਕਾਰ ਨੇ ਪਾਣੇ ਆ, ਅੱਧੇ ਸੈਂਟਰ ਗਵਰਨਮੈਂਟ ਨੇ,
ਇਹ ਰਿਗਾਰਡਿੰਗ ਰਿਗਾਰਡਿੰਗ ਦੀ ਕੁਆਲਿਟੀ, ਹਾਂਜੀ ਬਿਲਕੁਲ ਜੀ, ਅੱਧੇ ਪੈਸੇ ਪੰਜਾਬ ਸਰਕਾਰ ਦੇ, ਅੱਧੇ ਸੈਂਟਰ ਗਵਰਨਮੈਂਟ ਦੇ ਆ।
ਤੇ ਫਿਰ ਜ਼ਿੰਮੇਦਾਰ ਕੌਣ ਹੈ ਜੇ ਪੈਸਾ ਜੇ ਪੈਸਾ
Regarding the regarding the quality of work ਤੇ we engineers are only responsible, ਤੇ ਮਗਰ ਜੋ ਡਿਜ਼ਾਈਨ ਆ ਐਜ਼ ਪਰ ਦੋ ਹਜ਼ਾਰ ਅਠਾਰਾਂ ਦੀ ਜਿਹੜੀ ਡੀ ਪੀ ਆਰ ਬਣੀ ਸੀ ਉਹਦੇ ਅਕੋਰਡਿੰਗਲੀ ਡਿਜ਼ਾਈਨ ਤੇ ਮੇਰੇ ਆਉਣ ਤੋਂ ਪਹਿਲੇ ਦਾ ਬਣਿਆ ਹੋਇਆ ਵਾ, ਇਹਦਾ ਵੀ ਅਪਰੂਵਲਸ ਵੀ ਇਹਦੇ ਪਹਿਲੇ ਦੀਆਂ ਦਿੱਤੀਆਂ ਗਈਆਂ ਸੀ।
ਤੁਹਾਡੇ ਕਹਿਣ ਦਾ ਮਤਲਬ ਇਹ ਹੈਗਾ ਕਿ ਵੀ ਕੋਈ ਦੁਰਉਪਯੋਗ ਨਹੀਂ ਹੋ ਰਿਹਾ, ਬਿਲਕੁਲ ਅਪ ਟੂ ਮਾਰਕ ਹੋ ਰਿਹਾ ਹੈ।
ਬਕਾਇਦਾ ਸਰ ਇਹਦੇ ਇਹਦਾ ਆਪਣਾ ਹਾਊਸ 'ਚ ਵੀ ਪਾਸ ਹੈਗੇ ਇਹ ਪ੍ਰੋਜੈਕਟ ਸਾਰੇ ਜਿੰਨੇ ਵੀ ਸਮਾਰਟ ਸਿਟੀਜ਼ ਦੇ ਹੈਗੇ ਆ।
ਚਲੋ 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 ਠੀਕ ਹੈ ਸੰਦੀਪ ਜੀ, ਦੇਖੋ ਫੈਸਲਾ ਤਾਂ ਦੇਖੋ ਫਿਰ ਟੀਮ ਨੇ ਕਰਨਾ ਹੈ।
ਤੇ
ਸਾਡਾ ਮਕਸਦ ਸੀ ਕਿ ਜੋ ਐਮਪੀ ਸਾਹਿਬ ਕਹਿ ਰਹੇ ਹੈ, ਜੋ ਮੇਰੇ ਕੋਲ ਸ਼ਿਕਾਇਤ ਆਈ ਹੈ ਜਾਗਦਾ ਜ਼ਮੀਰ ਵਾਲਿਆਂ ਉਹਨਾਂ ਨੇ ਕੀਤੀ ਹੈ, ਤੇ ਮੇਰਾ ਫਰਜ਼ ਸੀ ਕਿ ਮੈਂ ਤੁਹਾਡੇ ਨਾਲ ਵੀ ਗੱਲ ਕਰਾਂ। ਤੁਹਾਡਾ ਵੀ ਪੱਖ ਰੱਖ ਲਿਆ, ਤੁਸੀਂ ਇਹਦੇ 'ਚ ਕੁਛ ਹੋਰ ਕਹਿਣਾ ਚਾਹੋ ਤੇ।
ਨਹੀਂ ਬਸ thank you.
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲ ਕਰਨੀ।
ਇਹ ਸਨ ਸੰਦੀਪ ਸਿੰਘ, ਜਿਹੜੇ ਕਿ ਐਸਈ ਨੇ ਕਾਰਪੋਰੇਸ਼ਨ ਦੇ ਵਿੱਚ, ਇਹਨਾਂ ਦੇ ਕੋਲ ਹੀ ਸਮਾਰਟ ਸਿਟੀ ਦਾ ਸਾਰਾ ਪ੍ਰੋਜੈਕਟ ਹੈ। ਉਹਨਾਂ ਦਾ ਕਹਿਣਾ ਵੀ ਕੋਈ ਕੁਤਾਹੀ ਨਹੀਂ ਹੋ ਰਹੀ। ਹੁਣ ਸੱਚ ਬੋਲ ਰਹੇ ਨੇ ਆਪਣੇ ਐਸਈ ਸਾਹਿਬ ਕਿ ਸੱਚ ਬੋਲ ਰਹੇ ਨੇ ਸੁਭਾਸ਼ ਸਹਿਗਲ? ਇਹਦੀ ਬਿਲਕੁਲ ਜਿਹੜੀ ਹੈ ਉਹ ਜਿਹੜਾ ਉਹਦਾ ਨਿਤਾਰਾ ਹੋਣਾ ਚਾਹੀਦਾ। ਜਿਵੇਂ ਹਾਈ ਕਮੇਟੀ ਆ ਰਹੀ ਹੈ, ਮੰਗ ਕੀਤੀ ਗਈ ਦੋ ਐਮਪੀਆਂ ਵੱਲੋਂ, ਕਾਂਗਰਸ ਦੇ ਐਮਪੀ ਸਾਹਿਬ ਜਿਹੜੇ ਨੇ ਮੌਜੂਦਾ ਲੋਕ ਸਭਾ ਸਾਂਸਦ ਗੁਰਜੀਤ ਸਿੰਘ ਔਜਲਾ ਉਹਨਾਂ ਵੱਲੋਂ, ਸ਼ਵੇਤ ਮਲਿਕ ਸਾਹਿਬ ਜਿਹੜੇ ਕਿ ਬੀਜੇਪੀ ਦੇ ਪ੍ਰਦੇਸ਼ ਅਧਿਅਕਸ਼ ਵੀ ਰਹਿ ਚੁੱਕੇ ਨੇ ਪੰਜਾਬ ਦੇ ਤੇ ਉਹ ਐਮਪੀ ਵੀ ਰਹਿ ਚੁੱਕੇ ਨੇ, ਉਹਨਾਂ ਵੱਲੋਂ ਵੀ ਆਖਿਰਕਾਰ ਉਹਨਾਂ ਨੇ ਵੀ ਤੇ ਕੁਝ ਪਾਇਆ ਹੋਏਗਾ ਨਾ, ਉਹਨਾਂ ਕੋਲ ਵੀ ਤੇ ਲੋਕਾਂ ਦੀਆਂ ਸ਼ਿਕਾਇਤਾਂ ਪਹੁੰਚੀ ਹੋਣੀਆਂ ਨਾ ਵੀ ਇੱਥੇ ਬਹੁਤ ਸਾਰੇ ਪ੍ਰੋਜੈਕਟ ਦੇ ਵਿੱਚ ਜਿਹੜੀਆਂ ਗੜਬੜੀਆਂ ਚੱਲ ਰਹੀਆਂ, ਜਿਹੜਾ ਸੈਂਟਰ ਦਾ ਪੈਸਾ ਆ ਰਿਹਾ ਉਹ ਪੈਸੇ ਦਾ ਦੁਰਵਰਤੋਂ ਹੋ ਰਿਹਾ। ਇਸ ਤੋਂ ਪਹਿਲਾਂ ਕਿ ਮੈਂ ਖਬਰ ਖਤਮ ਕਰਾਂ, ਮੈਂ ਗੱਲਬਾਤ ਕਰਾਂਗਾ ਇੱਕ ਵਾਰੀ ਫਿਰ ਸੁਭਾਸ਼ ਸਹਿਗਲ। ਸਹਿਗਲ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਵੀ ਦੇਖੋ ਵੀ ਕਿਆ ਸ਼ਿਕਾਇਤਾਂ ਕਰਦੇ ਤੁਸੀਂ, ਵੀ ਕਦੀ ਕਮਿਸ਼ਨਰ ਨੂੰ ਪਾਉਂਦੇ ਹੋ, ਕਦੀ ਮੁੱਖ ਮੰਤਰੀ ਸਾਹਿਬ ਨੂੰ ਪਾਉਂਦੇ ਹੋ, ਕਦੀ ਵਿਜੀਲੈਂਸ ਨੂੰ ਸ਼ਿਕਾਇਤ ਕਰਦੇ ਹੋ?
ਜਾਗਦਾ ਜ਼ਮੀਰ ਜਿਹੜਾ ਹੈਗਾ ਜਨਤਾ ਪੱਖੀ ਫੈਸਲੇ ਲੈਂਦਾ ਹੈ, ਜਨਤਾ ਪੱਖੀ ਜਿਹੜੇ ਵੀ।
ਨਹੀਂ, ਮੇਰੇ ਜਵਾਬ ਬਿਲਕੁਲ ਠੀਕ ਹੈ, ਤੁਸੀਂ ਉਹ ਕਰ ਰਹੇ ਹੋ ਜਨਤਾ।
ਅੱਛਾ, ਇਸ ਕਰਕੇ ਅਸੀਂ ਪਹਿਲਾਂ ਜਿਹੜੇ ਇੱਥੋਂ ਦੇ ਅਧਿਕਾਰੀ ਸੀ ਸੰਬੰਧਿਤ, ਉਹਨਾਂ ਨੂੰ ਕੰਪਲੇਂਟ ਕੀਤੀ ਵੀ ਇੱਥੇ ਊਣਤਾਈਆਂ ਪਾਈਆਂ ਗਈਆਂ। ਉਹ ਮੌਕੇ ਤੇ ਹੀ ਵੀਡੀਓ ਕਵਰੇਜ ਵੀ ਕੀਤੀ ਹੈ ਤੁਹਾਡੇ ਕੋਲ ਪਰਸੋਂ, ਉਹ ਤੁਹਾਡੇ ਕੋਲ ਹੈਗੀ ਹੈ, ਤੁਸੀਂ ਉਹ ਚੈੱਕ ਕਰ ਸਕਦੇ ਹੋ ਵੀ ਇਹ ਵਾਕਈ ਸਮਾਰਟ ਸਿਟੀ ਹੈ। ਉਹਦੇ ਵਿੱਚ ਜਿਹੜੀਆਂ ਟਾਈਲਾਂ ਹੈ ਉਹਨਾਂ ਦੀ ਭਰਤੀ ਥੱਲੇ ਜਿਹੜੀ ਪਾਈ ਗਈ ਹੈ ਗਲਤ ਪਾਈ ਗਈ, ਜਿਹਦੇ ਕਰਕੇ ਜਿਹੜਾ ਪਾਣੀ ਹੈ ਜਗ੍ਹਾ ਜਗ੍ਹਾ ਖੜਾ ਹੋ ਜਾਂਦਾ। ਅਸੀਂ ਉਹਦੀ ਵੀਡੀਓਗ੍ਰਾਫੀ ਕਰਾ ਚੁੱਕੇ ਹਾਂ ਤੁਹਾਡੇ ਕੋਲ। ਉਸ ਤੋਂ ਇਲਾਵਾ ਜਿਹੜੀ ਇੱਥੇ ਕਰਬ ਸਟੋਨ ਲੱਗੀ ਹੈ ਜਾਂ ਦੂਜਾ ਤੀਜਾ ਜੋ ਵੀ ਪ੍ਰੋਜੈਕਟ ਲੱਗੇ ਆ, ਉਹ ਨੋਨ ਆਈ ਐਸ ਆਈ ਮਾਰਕਾ ਲੱਗੇ ਆ, ਉਹ ਅਪਰੂਵਡ ਨਹੀਂ ਇਹਨਾਂ ਕਰਾਏ ਗਏ। ਇਹਨਾਂ ਨੂੰ ਅਸੀਂ ਕਈ ਵਾਰ ਕਿਹਾ ਵੀ ਇਹਨਾਂ ਨੂੰ ਲੈਬ ਟੈਕਨੀਸ਼ੀਅਨ ਸਾਨੂੰ ਰਿਪੋਰਟ ਦਿੱਤੀ ਜਾਵੇ।
ਚਲੋ ਦੇਖੋ, ਇਹਨਾਂ ਦੀਆਂ ਜਿਹੜੀਆਂ ਸ਼ਿਕਾਇਤ, ਜਿਹੜੀਆਂ ਗ੍ਰੀਵੈਂਸਿਸ ਨੇ, ਇਹ ਵਾਰ-ਵਾਰ ਕੰਪਲੇਂਟ ਕਰ ਰਹੇ ਨੇ। ਬਿਲਕੁਲ ਜੇ ਪੈਸਾ ਸਰਕਾਰ ਉੱਪਰੋਂ ਭੇਜਦੀ ਹੈ ਲੋਕਾਂ ਦੇ ਫਾਇਦੇ ਵਾਸਤੇ, ਲੋਕਾਂ ਦੀ ਭਲਾਈ ਵਾਸਤੇ, ਵੀ ਸ਼ਹਿਰ ਜਿਹੜਾ ਉਹ ਪੁਰਾਣਾ ਹੋ ਗਿਆ, ਕੰਜੈਸ਼ਨ ਹੋ ਚੁੱਕੀ ਹੈ, ਟ੍ਰੈਫਿਕ ਦੂਰ ਹੋਣੀ ਚਾਹੀਦੀ ਹੈ। ਇਹਦਾ ਮਤਲਬ ਇਹ ਨਹੀਂ ਸੜਕ ਨਾਲੋਂ ਵੱਡੇ ਤੁਸੀਂ ਫੁੱਟਪਾਥ ਬਣਾ ਦਿਓ। ਸਾਈਕਲ ਟਰੈਕ ਦੀ ਗੱਲ ਕਰ ਰਹੇ ਨੇ ਵੀ ਸਾਈਕਲ ਟਰੈਕ ਅਸੀਂ ਖੋਲਾਂਗੇ, ਕਦੋਂ ਖੋਲੋਗੇ? ਪਹਿਲੋਂ ਤੁਸੀਂ ਜਦੋਂ ਆਇਆ ਸੀਗਾ ਆਖਿਆ ਗਿਆ ਸੀਗਾ ਵੀ ਇਹਨੂੰ ਬਾਅਦ ਚ ਖੋਲ੍ਹਿਆ ਜਾਏਗਾ, ਬਹੁਤ ਵੱਡਾ ਜਿਹੜੇ ਸਵਾਲ ਜਿਹੜੇ ਇਹ ਜਿਹੜਾ ਪ੍ਰੋਜੈਕਟ ਉਹ ਪੈਦਾ ਕਰ ਰਿਹਾ। ਗੱਲ ਫੇਰ ਉੱਥੇ ਆ ਜਾਂਦੀ ਹੈ ਕਿ ਸੈਂਟਰ ਗਵਰਨਮੈਂਟ ਜਿਹੜਾ ਪੈਸਾ ਥੱਲੇ ਭੇਜਦੀ ਹੈ, ਕਿ ਉਹ ਕੀ ਉਸ ਪੈਸੇ ਦਾ ਸਦੁਪਯੋਗ ਹੋ ਰਿਹਾ ਜਾਂ ਫਿਰ ਮਿਲ ਵੰਡ ਕੇ ਪੈਸਾ ਖਾਧਾ ਜਾ ਰਿਹਾ? ਫੈਸਲਾ ਜਨਤਾ ਨੇ ਕਰਨਾ ਹੈ। ਸਾਡੇ ਨਾਲ ਇੱਥੇ ਕੁਝ ਲੋਕ ਵੀ ਮੌਜੂਦ ਨੇ ਜਿਹੜੇ ਕਿ ਅੰਮ੍ਰਿਤਸਰ ਦੇ ਵਾਸੀ ਨੇ। ਬਜ਼ੁਰਗ, ਤੁਹਾਡਾ ਕੀ ਨਾਮ ਹੈ ਜੀ?
ਸ਼ਰਮਾ।
ਸ਼ਰਮਾ ਜੀ, ਇਹ ਜਿਹੜਾ ਪ੍ਰੋਜੈਕਟ ਬਣ ਰਿਹਾ, ਜਿਵੇਂ ਦੇਖੋ ਕਹਿੰਦੇ ਇੱਕ ਸੌ ਪੰਜੀ ਕਰੋੜ ਰੁਪਏ ਲੱਗਣਾ ਇਹਦੇ ਤੇ, ਤੁਹਾਨੂੰ ਕੀ ਲੱਗਦਾ ਵੀ ਇੱਕ ਸੌ ਪੱਚੀ ਕਰੋੜ ਰੁਪਏ ਲੱਗਿਆ ਲੱਗੇਗਾ ਇਹਦੇ ਜੀ?
ਇਹ ਸੌ ਕਰੋੜ ਰੁਪਇਆ ਵੀ ਨਹੀਂ ਲੱਗਣਾ ਜੀ, ਇਹ ਤੇ ਸੌ ਕਰੋੜ ਰੁਪਇਆ ਵੀ ਨਹੀਂ ਲੱਗਣਾ। ਕਈ ਚੀਜ਼ਾਂ ਹੈਗੀਆਂ ਜਿਹੜੀਆਂ ਸਮਾਰਟ ਸਿਟੀ ਨੂੰ ਸ਼ੋਅ ਕਰਨੀਆਂ ਸੀ, ਕੀਤੀਆਂ ਨਹੀਂ ਗਈਆਂ। ਉਹਦੇ ਵਿੱਚ ਇਹ ਫੁੱਟਪਾਥ ਜਿਹੜਾ ਹੈਗਾ ਬਹੁਤ ਚੌੜਾ ਬਣਾ ਲਿਆ ਔਰ ਉਹ ਕਈ ਅੱਧ ਪਚੱਧਾ ਜਿਹੜਾ ਨਾ ਉਹ ਵਿੱਚੋਂ ਪਹਿਲੇ ਦਿਨ ਤੋਂ ਹੀ ਟਾਈਲਾਂ ਨਹੀਂ ਲੱਗੀਆਂ। ਇਹ ਦੇਖੋ, ਮੈਂ ਟੋਇਆ ਦਿਖਾ ਰਿਹਾ ਤੁਹਾਨੂੰ, ਇਹਦੇ ਵਿੱਚ ਕਈ ਐਕਸੀਡੈਂਟ ਹੋ ਗਏ, ਕਈ ਵਾਰੀ ਬੰਦੇ ਡਿੱਗ ਪਏ, ਬੱਚੇ ਡਿੱਗ ਪਏ, ਸਕੂਟਰ ਡਿੱਗ ਪਏ ਔਰ ਸਾਡੀ ਸੁਣਵਾਈ ਕੋਈ ਨਹੀਂ ਹੈਗੀ ਏਰੀਏ 'ਚ ਕੋਈ।
ਕਿੰਨੀ ਕਿੰਨੀ ਬਾਈ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਸਤੱਤਰ ਹੈ ਜੀ।
ਦੇਖੋ, ਇਹ ਸੀਨੀਅਰ ਸਿਟੀਜ਼ਨ ਨੇ, ਇਹਨਾਂ ਦਾ ਕਹਿਣਾ ਹੈ, ਇਹਨਾਂ ਨੂੰ ਪਤਾ ਹੈ ਵੀ ਫੁੱਟਪਾਥ ਵੱਡੇ ਬਣ ਗਏ ਆ, ਪਰ ਜਿਨ੍ਹਾਂ ਨੇ ਕਹਿੰਦੇ ਨਾ ਇਹ ਡਿਜ਼ਾਈਨ ਬਣਾਏ, ਡਰਾਇੰਗ ਬਣਾਈ, ਸ਼ਾਇਦ ਉਹਨਾਂ ਦੀ ਅਕਲ ਤੇ ਪਰਦਾ ਪਿਆ ਸੀ ਵੀ ਲੋਕਾਂ ਨੂੰ ਲੋੜ ਕੀ ਹੈ। ਹੋਰ ਵੀ ਬਹੁਤ ਸਾਰੇ ਲੋਕ ਨੇ। ਹਾਂ, ਤੁਹਾਡਾ ਕੀ ਕਹਿਣਾ ਜੀ? ਕੀ ਨਾਮ ਹੈ ਤੁਹਾਡਾ?
ਦੇਖੋ ਜੀ, ਸਾਰੀ ਪਾਰਕਿੰਗ ਹੀ ਬਣ ਗਈ ਜੀ। ਦੇਖੋ, ਫੁੱਟਪਾਥ ਕਾਹਦੇ ਬਣ ਗਏ ਤੇ ਲੋਕਾਂ ਦੀ ਪਾਰਕਿੰਗ ਬਣ ਗਈ ਆ।
ਮਤਲਬ ਇਹ ਲੱਗਦਾ ਤੁਹਾਨੂੰ ਇੱਕ ਸੌ ਪੰਜੀ ਕਰੋੜ ਰੁਪਏ ਦਾ ਕੋਈ ਫਾਇਦਾ ਹੋਇਆ ਲੋਕਾਂ ਨੂੰ?
ਨਹੀਂ ਜੀ, ਇਹਦਾ ਕੀ ਫਾਇਦਾ ਹੋਣਾ? ਇਹਦਾ ਕੋਈ ਫਾਇਦਾ ਹੀ ਨਹੀਂ ਹੋਣਾ, ਇਹਦਾ ਨੁਕਸਾਨ ਹੀ ਹੈ।
ਖੂਹ ਖਾਤੇ ਪੈ ਗਿਆ ਜੀ।
ਖੂਹ ਖਾਤੇ ਪੈ ਗਿਆ। ਵੇਖੋ, ਰੋਡ ਸਾਰਾ ਹੀ ਉਦਾਂ ਹੀ ਉਦਾਂ ਹੀ, ਰਸ਼ ਬੜਾ।
ਦੇਖੋ, ਆਮ ਬੰਦੇ ਨੂੰ ਪਤਾ ਹੈ ਵੀ ਇੱਕ ਸੌ ਪੰਜੀ ਕਰੋੜ ਖੂਹ ਖਾਤੇ ਪੈ ਰਿਹਾ, ਪਰ ਅਧਿਕਾਰੀ ਆਪਣੀਆਂ ਸਫਾਈਆਂ ਦੇਈ ਜਾ ਰਹੇ ਨੇ ਵੀ ਨਹੀਂ, ਬਹੁਤ ਵਧੀਆ ਕੰਮ ਹੋ ਰਿਹਾ। ਫੈਸਲਾ ਲੋਕਾਂ ਨੇ ਕਰਨਾ ਹੈ। ਅੰਮ੍ਰਿਤਸਰ ਤੋਂ ਡੀ ਫੋਰ ਨਿਊਜ਼ ਦੀਪਕ ਭੰਡਾਰੀ ਦੀ ਖਾਸ ਰਿਪੋਰਟ।